ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਹਾਜ਼ਰ ਹਾਂ ਨਵੀਂ ਕਹਾਣੀ ਦੇ ਨਾਲ। ਉਮੀਦ ਆ ਇਹ ਕਹਾਣੀ ਵੀ ਤੁਹਾਨੂੰ ਪਹਿਲਾਂ ਵਾਲੀਆਂ ਕਹਾਣੀਆਂ ਵਾਂਗ ਬਹੁਤ ਪਸੰਦ ਆਏਗੀ। ਇੱਕ ਭੈਣ ਆ ਜੋ ਕਿ ਆਪਣੀ ਕਹਾਣੀ ਸੁਣਾ ਰਹੀ ਆ ਨਾ, ਕਿਰਨ ਨਾਮ ਦੀ ਇੱਕ ਉਹ ਭੈਣ ਜਿਹੜੀ ਕਿ ਆਪਣੀ ਹੱਡ ਬੀਤੀ ਦੱਸ ਰਹੀ ਆ ਕਿ ਮੇਰੇ ਨਾਲ ਕੀ ਕੀ ਵਾਪਰਿਆ। ਉਹ ਭੈਣ ਨਾ ਜਦੋਂ ਮੁਟਿਆਰ ਹੁੰਦੀ ਆ, ਕਹਿੰਦੀ ਮੈਂ ਕਿ ਮੇਰੀ ਮੈਰਿਜ ਲਈ ਘਰ ਰਿਸ਼ਤੇ ਵੇਖੇ ਜਾਂਦੇ ਆ, ਤੇ ਕਹਿੰਦੀ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੁੰਦੀ ਆ ਤੇ ਮੇਰੀ ਮਦਰ ਤੇ ਮੇਰਾ ਭਰਾ ਹੁੰਦੇ ਆ ਘਰ 'ਚ, ਤੇ ਮੇਰੇ ਲਈ ਬੜੇ ਚੰਗੇ ਚੰਗੇ ਰਿਸ਼ਤੇ ਆਉਂਦੇ ਆ। ਇੱਕ ਕਹਿੰਦੀ ਗੌਰਮੈਂਟ ਜੌਬ ਵਾਲੇ ਮੁੰਡੇ ਦਾ ਰਿਸ਼ਤਾ ਆ ਜਾਂਦਾ। ਉਹ ਗੌਰਮੈਂਟ ਜੌਬ ਕਰਦਾ ਹੁੰਦਾ ਮੁੰਡਾ ਬੈਂਕ 'ਚ। ਕਹਿੰਦੀ ਮੇਰਾ ਉਹਦੇ ਨਾਲ ਰਿਸ਼ਤਾ ਹੋ ਜਾਂਦਾ, ਵਿਆਹ ਹੁੰਦਾ। ਥੋੜ੍ਹੇ ਦਿਨ ਤਾਂ ਵਧੀਆ ਸਭ ਕੁਝ ਚੱਲਦਾ, ਲੇਕਿਨ ਥੋੜ੍ਹੇ ਦਿਨਾਂ ਬਾਅਦ ਕੀ ਹੁੰਦਾ ਕਿ ਮੈਨੂੰ ਪਤਾ ਲੱਗਦਾ ਕਿ ਉਹ ਮੁੰਡਾ ਨਾ ਡੇਲੀ ਜਿਹੜਾ ਦਾਰੂ ਪੀਣ ਦਾ ਆਦੀ ਹੈ ਨਾ। ਤੇ ਪਹਿਲਾਂ ਪਹਿਲਾਂ ਤਾਂ ਮੈਂ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹਾਂ, ਉਹ ਕਹਿੰਦਾ ਕਿ ਮੈਂ ਤਾਂ ਵਿਆਹ ਦੀ ਖੁਸ਼ੀ 'ਚ ਦਾਰੂ ਪੀਂਦਾ, ਡਰਿੰਕ ਕਰਦਾ ਨਾ। ਤਾਂ ਕਹਿੰਦੀ ਮੈਨੂੰ ਐਂ ਲੱਗਦਾ ਵੀ ਕੋਈ ਨਾ, ਆਪਦੇ ਆਪ ਠੀਕ ਹੋ ਜਾਊਗਾ। ਫਿਰ ਕਹਿੰਦੀ ਥੋੜ੍ਹੇ ਦਿਨਾਂ ਬਾਅਦ ਹੀ ਜਦੋਂ ਉਹ ਕੰਟੀਨਿਊਸਲੀ ਦਾਰੂ ਪੀਂਦਾ ਰਹਿੰਦਾ, ਕਹਿੰਦੀ ਮੈਂ ਉਹਨੂੰ ਰੋਕਣਾ ਸਟਾਰਟ ਕਰਦੀ ਹਾਂ ਤੇ ਮੈਂ ਆਪਦੀ ਸੱਸ ਨੂੰ ਵੀ ਕਹਿੰਦੀ ਹਾਂ ਕਿ ਮੰਮੀ, ਤੁਸੀਂ ਇਹਨੂੰ ਝਿੜਕੋ ਨਾ। ਤੇ ਉਹ ਇੱਕ ਦਿਨ ਮੇਰੀ ਸੱਸ ਉਹਨੂੰ ਦਾਰੂ ਪੀਤੀ ਦੇ ਵਿੱਚ ਕਹਿੰਦੀ ਆ ਕਿ ਇਹ ਤੇਰੇ ਲਈ ਗਲਤ ਕੰਮ ਆ, ਤੇ ਉਹ ਜਿਹੜਾ ਆਪਦੀ ਮਾਂ ਨੂੰ ਧੱਕਾ ਮਾਰ ਕੇ ਸੁੱਟ ਦਿੰਦਾ। ਕਹਿੰਦੀ ਜਦੋਂ ਮੈਂ ਇਹ ਚੀਜ਼ ਦੇਖਦੀ ਹਾਂ ਨਾ ਤੇ ਮੈਂ ਸਹਿਮ ਜਾਂਦੀ ਹਾਂ ਵੀ ਜਿਹੜਾ ਬੰਦਾ ਆਪਦੀ ਮਾਂ ਦੀ ਇੱਜ਼ਤ ਨਹੀਂ ਕਰਦਾ ਤੇ ਉਹ ਮੇਰੀ ਇੱਜ਼ਤ ਕਿਵੇਂ ਕਰੇਗਾ ਨਾ। ਕਹਿੰਦੀ ਉਸ ਤੋਂ ਬਾਅਦ ਨਾ ਮੈਂ ਉਹਨੂੰ ਸਟ੍ਰਿਕਟਲੀ ਰੋਕਣਾ ਸ਼ੁਰੂ ਕਰ ਦਿੰਦੀ ਹਾਂ ਵੀ ਤੁਸੀਂ ਦਾਰੂ ਨਹੀਂ ਪੀਣੀ ਗੀ, ਡਰਿੰਕ ਨਹੀਂ ਕਰਨੀ। ਕਹਿੰਦੀ ਪਰ ਉਹ ਬੰਦਾ ਬਿਲਕੁਲ ਨਹੀਂ ਰੁਕਦਾ। ਕਹਿੰਦੀ ਹੌਲੀ ਹੌਲੀ ਵੀ ਐਂ ਚੱਲਦਾ ਜਾਂਦਾ ਤੇ ਉਹ ਦਿਨੋਂ ਦਿਨ ਡਰਿੰਕ ਕਰਨੀ ਵੱਧਦਾ ਜਾਂਦਾ। ਕਹਿੰਦੀ ਜਿਹੜੀ ਪਰ ਮੇਰੀ ਸੱਸ ਹੁੰਦੀ ਆ ਨਾ, ਉਹ ਵਿਚਾਰੀ ਕਿਤੇ ਨਾ ਕਿਤੇ ਮੇਰੇ ਨਾਲ ਹਮਦਰਦੀ ਮਹਿਸੂਸ ਕਰਦੀ ਹੁੰਦੀ ਆ ਵੀ ਇਹ ਵੀ ਵਿਚਾਰੀ ਮਜਬੂਰ ਆ ਨਾ। ਤੇ ਮੈਨੂੰ ਵੀ ਐਂ ਲੱਗਦਾ ਹੁੰਦਾ ਕਿ ਉਹਦੀ ਮਾਂ ਦਾ ਵੀ ਮੇਰੇ ਵਾਲਾ ਹਾਲ ਆ ਨਾ। ਤੇ ਚਲੋ ਟਾਈਮ ਲੰਘਦਾ ਜਾਂਦਾ। ਕਹਿੰਦੀ ਮੈਂ ਨਾ ਆਪਦੇ ਮਾਂ ਨੂੰ ਫੋਨ ਕਰਦੀ ਆ ਪੇਕੇ ਕਿ ਮੰਮੀ ਵੀ ਇਹ ਇਸ ਤਰ੍ਹਾਂ ਕਰਦਾ, ਤੇ ਮੇਰੀ ਮਾਂ ਅੱਗੋਂ ਮੈਨੂੰ ਕਹਿੰਦੀ ਆ, ਕੋਈ ਗੱਲ ਨਹੀਂ, ਦਿਨ ਕੱਟਣੇ ਹੁੰਦੇ ਆ, ਬੰਦੇ ਤਾਂ ਸਾਰੇ ਇੱਕੋ ਜਿਹੇ ਹੁੰਦੇ ਆ, ਲੇਕਿਨ ਤੂੰ ਉਹਨੂੰ ਪਿਆਰ ਨਾਲ ਸਮਝਾ। ਕਹਿੰਦੀ ਫਿਰ ਮੈਂ ਆਪਦੀ ਮਾਂ ਦੇ ਆਖੇ ਲੱਗ ਜਾਂਦੀ ਆ, ਮੈਂ ਪਿਆਰ ਨਾਲ ਸਮਝਾਉਂਦੀ ਆ, ਪਰ ਉਹ ਨਹੀਂ ਹਟਦਾ। ਕਹਿੰਦੀ ਫਿਰ ਮੈਂ ਆਪਦੇ ਪੇਕੇ ਜਾ ਕੇ ਬਹਿ ਜਾਂਦੀ ਆ। ਕਹਿੰਦੀ ਥੋੜ੍ਹੇ ਦਿਨਾਂ ਬਾਅਦ ਮੈਂ ਪੇਕੇ ਜਾਂਦੀ ਹਾਂ ਤਾਂ ਉੱਥੇ ਰਹਿੰਦੀ ਹਾਂ, ਤੇ ਉੱਤੋਂ ਮੇਰਾ ਭਰਾ ਕਹਿੰਦਾ ਕਿ ਮਸਾਂ ਤਾਂ ਤੇਰਾ ਵਿਆਹ ਕੀਤਾ ਸੀ, ਹੁਣ ਤੂੰ ਫੇਰ ਆ ਕੇ ਬਹਿ ਗਈ। ਮੇਰੀ ਮਾਂ ਕਹਿੰਦੀ ਆ ਕਿ ਤੇਰੇ 'ਚ ਵੀ ਕੋਈ ਗਲਤੀ ਹੋਏਗੀ ਤਾਂ ਹੀ ਬੰਦਾ ਤੇਰੇ ਸਿਰ ਚੜ੍ਹ ਕੇ ਸ਼ਰਾਬ ਪੀਂਦਾ, ਤੂੰ ਉਹਨੂੰ ਸਮਝਾ ਵੀ ਸਕਦੀ ਆ, ਐਂ ਤਾਂ ਨਹੀਂ ਹੁੰਦਾ ਬੰਦਾ ਕੋਈ ਐਬ ਨਾ ਛੱਡੇ, ਆਪਦੀ ਘਰ ਵਾਲੀ ਦੇ ਆਖੇ ਲੱਗ ਕੇ ਬੰਦਾ ਕੁਛ ਨਾ ਕੁਛ ਤਾਂ ਸੋਚਦਾ ਹੀ ਆ। ਕਹਿੰਦੀ ਮੈਨੂੰ ਨਾ ਐਵੇਂ ਇਰੀਟੇਟ ਕੀਤਾ ਜਾਂਦਾ ਸੀ ਕਿ ਜਿਵੇਂ ਸਾਰੀ ਗਲਤੀ ਮੇਰੀ ਹੁੰਦੀ ਆ ਨਾ। ਫਿਰ ਕਹਿੰਦੀ ਮੈਂ ਸੋਚ ਲਿਆ ਵੀ ਮੈਂ ਆਪਦੇ ਘਰੇ ਵਾਪਸ ਹੀ ਚਲੀ ਜਾਂਦੀ ਹਾਂ ਇੱਥੇ ਮਿਹਣੇ ਸੁਣਨ ਦੀ ਬਜਾਏ।
ਕਹਿੰਦੀ ਮੈਂ ਘਰ ਵਾਪਸ ਆ ਜਾਂਦੀ ਹਾਂ, ਘਰ ਵਾਪਸ ਆਉਂਦੀ ਹਾਂ, ਉਹੀ ਚੀਜ਼ ਫਿਰ ਤੋਂ ਦੁਬਾਰੇ, ਉਹੀ ਡਰਿੰਕ, ਉਹੀ ਲੜਾਈ, ਉਹੀ ਕਲੇਸ਼। ਕਹਿੰਦੀ ਮੈਂ ਕੋਸ਼ਿਸ਼ ਕਰਦੀ ਹਾਂ ਕਿ ਰੱਬ ਮੈਨੂੰ ਔਲਾਦ ਦੇ ਦੇਵੇ, ਹੈ ਨਾ, ਵੀ ਮੈਂ ਔਲਾਦ 'ਚ ਲੱਗ ਜਾਵਾਂ, ਪਰ ਕਹਿੰਦੀ ਮੇਰੇ ਔਲਾਦ ਵੀ ਨਹੀਂ ਹੁੰਦੀ। ਕਹਿੰਦੀ ਥੋੜ੍ਹਾ ਟਾਈਮ ਪੈਂਦਾ ਨਾ, ਮੈਂ ਉਹ ਬੰਦੇ ਤੋਂ ਇੰਨੀ ਜ਼ਿਆਦਾ ਪਰੇਸ਼ਾਨ ਹੁੰਦੀ ਹਾਂ। ਇੱਕ ਦਿਨ ਨਾ ਸਾਡੇ ਘਰ ਰਿਸ਼ਤੇਦਾਰ ਆਏ ਹੁੰਦੇ ਆ ਅਤੇ ਰਿਸ਼ਤੇਦਾਰ ਆਉਣ ਕਰਕੇ ਅਸੀਂ ਚੰਗਾ ਖਾਣਾ ਦਾਣਾ ਬਣਾਇਆ ਹੁੰਦਾ ਅਤੇ ਮੇਰੀ ਸੱਸ ਨਾ ਵਿਚਾਰੀ ਪਹਿਲਾਂ ਹੀ ਡਰ ਰਹੀ ਹੁੰਦੀ ਆ ਵੀ ਕਿਤੇ ਇਹ ਸ਼ਰਾਬ ਪੀ ਕੇ ਕੁਛ ਖਰਾਬੀ ਨਾ ਕਰੇ। ਅਤੇ ਕਹਿੰਦੀ ਜਦੋਂ ਹੀ ਰਿਸ਼ਤੇਦਾਰ ਰਾਤ ਨੂੰ ਖਾਣਾ ਖਾਣ ਲੱਗਦੇ ਆ ਨਾ, ਅਤੇ ਪਹਿਲਾਂ ਹੀ ਡਰਿੰਕ ਕਰਕੇ ਰੱਜਿਆ ਬੈਠਾ ਹੁੰਦਾ ਦਾਰੂ ਨਾਲ, ਅਤੇ ਜਦੋਂ ਅਸੀਂ ਰੋਟੀ ਖਾਣ ਲੱਗਦੇ ਆ ਨਾ, ਅਤੇ ਇਹ ਆਪਦੀ ਥਾਲੀ ਰੋਟੀ ਖਾਂਦਾ ਖਾਂਦਾ ਗੁੱਸੇ 'ਚ ਚਲਾ ਕੇ ਮਾਰਦਾ, ਜਿਹੜੀ ਕਿ ਆਂਦੀ ਮੇਰੀ ਸੱਸ ਦੇ ਪੈਰਾਂ 'ਚ ਵੱਜਦੀ ਆ। ਅਤੇ ਉੱਤੋਂ ਮੈਂ ਗੁੱਸੇ ਹੁੰਦੀ ਆ ਵੀ ਇਹ ਕੀ ਬਦਤਮੀਜ਼ੀ ਆ, ਇਹ ਕੀ ਗੱਲ ਆ ਨਾ, ਅਤੇ ਆਂਦੀ ਉੱਧਰੋਂ ਮੇਰੇ ਥੱਪੜ ਮਾਰਦਾ ਆ ਕੇ, ਇੰਨੀ ਜ਼ਿਆਦਾ ਲੜਾਈ ਵੱਧ ਜਾਂਦੀ ਆ। ਕਹਿੰਦੀ ਮੈਂ ਹੁਣ ਸਾਰੀ ਰਾਤ ਰੋਂਦੀ ਰਹਿੰਦੀ ਹਾਂ। ਕਹਿੰਦੀ ਪਰ ਮੈਂ ਆਪਦੇ ਪੇਕੇ ਵੀ ਨਹੀਂ ਦੱਸਦੀ, ਕਿਉਂਕਿ ਮੈਨੂੰ ਲੱਗਦਾ ਹੁੰਦਾ ਕਿ ਮੇਰੇ ਪੇਕਿਆਂ ਨੇ ਵੀ ਤਾਂ ਮੇਰੀ ਗਲਤੀ ਕੱਢਣੀ ਆ। ਕਹਿੰਦੀ ਮੈਂ ਉਸ ਰਾਤ ਨਾ, ਉਹ ਰਾਤ ਬਹੁਤ ਰੋ ਕੇ ਲੰਘਾਉਂਦੀ ਹਾਂ ਅਤੇ ਦੂਜੇ ਦਿਨ ਮੈਂ ਸਵੇਰੇ ਉੱਠਦੀ ਹਾਂ ਅਤੇ ਬਿਨਾਂ ਦੱਸੇ ਨਾ ਇੱਕ ਬੈਗ ਦੇ ਵਿੱਚ ਆਪਣੇ ਦੋ ਸੂਟ ਪਾਉਂਦੀ ਹਾਂ ਅਤੇ ਦੋ ਸੂਟ ਪਾ ਕੇ ਅਤੇ ਘਰੋਂ ਤੁਰ ਪੈਂਦੀ ਹਾਂ। ਕਹਿੰਦੀ ਮੈਂ ਕਹਿੰਦੀ ਹਾਂ ਨਾ ਵੀ ਮੈਂ ਕਿਤੇ ਸੈਪਰੇਟ ਰਹਿ ਲੂੰਗੀ, ਇਕੱਲੀ ਰਹਿ ਲੂੰ, ਜੋਬ ਕਰ ਲੂੰਗੀ, ਲੇਕਿਨ ਇਹ ਨਰਕ ਭਰੀ ਜ਼ਿੰਦਗੀ 'ਚ ਤਾਂ ਮੇਰੇ ਕੋਲੇ ਮਰਨ ਤੋਂ ਸਿਵਾ ਹੋਰ ਕੁਛ ਨਹੀਂ ਗਾ। ਕਹਿੰਦੀ ਮੈਂ ਘਰੋਂ ਬਾਹਰ ਨਿਕਲਦੀ ਹਾਂ ਅਤੇ ਮੈਂ ਨਾ ਆਪਦੀ ਇੱਕ ਪੁਰਾਣੀ ਫਰੈਂਡ ਨੂੰ ਕਾਲ ਕਰਦੀ ਹਾਂ। ਉਹ ਪੁਰਾਣੀ ਫਰੈਂਡ ਮੇਰੀ ਬੈਸਟ ਫਰੈਂਡ ਹੁੰਦੀ ਆ। ਕਹਿੰਦੀ ਮੈਂ ਉਹਨੂੰ ਕਹਿੰਦੀ ਹਾਂ ਨਾ ਵੀ ਇਸ ਤਰ੍ਹਾਂ ਕਰਕੇ ਮੈਂ ਤਾਂ ਘਰ ਛੱਡਤਾ ਅਤੇ ਮੇਰੇ ਕੋਲ ਤਾਂ ਮਰਨ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ। ਆਂਦੀ ਮੇਰੀ ਉਹ ਫਰੈਂਡ ਮੈਨੂੰ ਕਹਿੰਦੀ ਆ, ਤੂੰ ਪਾਗਲ ਆ, ਵੀ ਤੂੰ ਆਪਦਾ ਇੰਨਾ ਸੋਹਣਾ ਜੀਵਨ ਮਿਲਿਆ ਖਤਮ ਕਰੇਂਗੀ, ਤੂੰ ਮੇਰੇ ਘਰ ਆ। ਅਤੇ ਕਹਿੰਦੀ ਮੈਂ ਉਹਦੇ ਘਰ ਚਲੀ ਜਾਂਦੀ ਹਾਂ, ਉਹ ਮੈਨੂੰ ਲੈ ਜਾਂਦੀ ਆ। ਤਾਂ ਉੱਥੇ ਜਾ ਕੇ ਕਹਿੰਦੀ ਉਹ ਵਿਚਾਰੀ ਨਾ ਜਾ ਕੇ ਮੈਨੂੰ ਰੋਟੀ ਪਾਣੀ ਖਵਾਉਂਦੀ ਆ, ਵੀ ਮੇਰੀ ਬੜੀ ਸੇਵਾ ਕਰਦੀ ਆ ਅਤੇ ਮੈਨੂੰ ਕਹਿੰਦੀ ਆ ਨਾ, ਮੈਂ ਤੇਰੇ ਲਈ ਕੰਮ ਲੱਭਦੀ ਹਾਂ, ਜਿੰਨਾ ਚਿਰ ਤੂੰ ਸੈੱਟ ਨਹੀਂ ਨਾ ਹੁੰਦੀ, ਉਨਾ ਚਿਰ ਤੂੰ ਮੇਰੇ ਘਰ ਹੀ ਰਹੇਂਗੀ, ਤੈਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ ਗੀ, ਆਪਾਂ ਰਲ ਕੇ ਦੋਵੇਂ ਭੈਣਾਂ ਭੈਣਾਂ ਰਵਾਂਗੇ। ਕਹਿੰਦੀ ਬੜੇ ਸੋਹਣੇ ਇੱਕ ਦੋ ਦਿਨ ਲੰਘਦੇ ਆ। ਦੂਜੇ ਤੀਜੇ ਦਿਨ ਕੀ ਹੁੰਦਾ ਨਾ, ਉਹ ਮੇਰੀ ਫਰੈਂਡ ਦੇ ਘਰ ਵਾਲਾ ਕਹਿੰਦੀ ਮੇਰੇ 'ਤੇ ਮਾੜੀ ਨਿਗਾਹ ਰੱਖਣ ਲੱਗ ਜਾਂਦਾ। ਕਹਿੰਦੀ ਉਹ ਮੇਰੀ ਫਰੈਂਡ ਕੰਮ 'ਤੇ ਚਲੀ ਜਾਂਦੀ ਆ, ਆਪਦੀ ਜੋਬ ਕਰਦੀ ਆ। ਕਹਿੰਦੀ ਉਹ ਟਾਈਮ ਨਾਲ ਪਹਿਲਾਂ ਸ਼ਾਮ ਨੂੰ ਜਲਦੀ ਆ ਜਾਂਦਾ 3 ਵਜੇ। ਕਹਿੰਦੀ ਉਹ ਆ ਕੇ ਨਾ ਵੀ ਮੈਨੂੰ ਇਹੋ ਜਿਹੀਆਂ ਗੱਲਾਂ ਕਹਿੰਦਾ ਵੀ ਮੈਨੂੰ ਐਂ ਲੱਗਦਾ ਨਾ ਵੀ ਇਹ ਬੰਦਾ ਮੇਰੇ ਲਈ ਸਹੀ ਨਹੀਂ ਆ ਨਾ। ਕਹਿੰਦੀ ਇੱਕ ਦੋ ਦਿਨ ਐਂ ਚੱਲਦਾ ਰਹਿੰਦਾ ਅਤੇ ਇਹ ਕਹਿੰਦੀ 10-15 ਦਿਨਾਂ ਬਾਅਦ ਨਾ ਇੱਕ ਦਿਨ ਉਹ ਮੇਰੀ ਫਰੈਂਡ ਨੇ ਕਿਤੇ ਸ਼ਾਮ ਨੂੰ ਲੇਟ ਆਉਣਾ ਸੀ, ਉਹਦੀ ਅਗਾਂਹ ਬਰਥਡੇ ਪਾਰਟੀ ਸੀਗੀ ਆਫਿਸ 'ਚ ਕਿਸੇ ਦੀ। ਅਤੇ ਕਹਿੰਦੀ ਉਹ ਬੰਦਾ, ਉਹਦੇ ਹਸਬੈਂਡ ਜਿਹੜਾ ਉਹ ਘਰ ਸੀ ਅਤੇ ਕਹਿੰਦੀ ਮੈਂ ਕਿਚਨ 'ਚ ਕੰਮ ਕਰ ਰਹੀ ਸੀ ਅਤੇ ਮੈਨੂੰ ਮਤਲਬ ਉਹਨੇ ਗੰਦੇ ਤਰੀਕੇ ਨਾਲ ਟੱਚ ਕੀਤਾ ਤੇ ਮੈਂ ਚੀਕਾਂ ਮਾਰੀਆਂ ਨਾ। 15 ਦਿਨ ਹੋਏ ਸੀ ਮੈਨੂੰ ਉੱਥੇ। ਤੇ ਕਹਿੰਦੀ ਜਦੋਂ ਮੈਂ ਰੌਲਾ ਰੱਪਾ ਪਾਇਆ ਤੇ ਮੈਂ ਉਹ ਆਪਦੀ ਫਰੈਂਡ ਨੂੰ ਕਾਲ ਕੀਤੀ ਵੀ ਤੂੰ ਜਲਦੀ ਘਰ ਆ ਜਾ। ਉਹ ਘਰ ਆਈ ਤੇ ਆਂਦੀ ਮੈਂ ਰੋਂਦੀ ਰੋਂਦੀ ਉਹਦੇ ਗਲ ਲੱਗ ਗਈ ਵੀ ਮੇਰੇ ਨਾਲ ਤੇਰੇ ਘਰ ਵਾਲੇ ਨੇ, ਬੰਦੇ ਨੇ ਐਂ ਕੀਤਾ। ਕਹਿੰਦੀ ਜਦੋਂ ਮੈਂ ਉਹਦੇ ਗਲ ਲੱਗੀ ਨਾ ਤੇ ਅੱਗੋਂ ਉਹਨੇ ਮੈਨੂੰ ਦੂਰ ਕਰਕੇ ਮੇਰੇ ਥੱਪੜ ਮਾਰਿਆ। ਕਹਿੰਦੀ ਅੱਜ ਉਹ ਮੈਨੂੰ ਕਹਿੰਦੀ ਆ ਕਿ ਮੈਨੂੰ ਅੱਜ ਪਤਾ ਲੱਗ ਗਿਆ ਕਿ ਤੇਰੇ ਘਰ ਵਾਲਾ ਵੀ ਦਾਰੂ ਨਹੀਂ ਪੀਂਦਾ ਹੋਣਾ, ਤੂੰ ਹੀ ਜ਼ਰੂਰ ਉਹਨੂੰ ਮਜਬੂਰ ਕਰਦੀ ਹੋਏਗੀ। ਕਹਿੰਦੀ ਸਾਡੀ ਤਾਂ ਦੋ ਜੀਆਂ ਦੀ ਇੰਨੀ ਸੋਹਣੀ ਜ਼ਿੰਦਗੀ ਲੰਘ ਰਹੀ ਸੀ, ਮੈਨੂੰ ਆਪਦੇ ਘਰ ਵਾਲੇ 'ਤੇ ਪੂਰਾ ਯਕੀਨ ਆ, ਇਹ ਇਹੋ ਜਿਹਾ ਕੁਛ ਕੋਈ ਕਰ ਹੀ ਨਹੀਂ ਸਕਦਾ। ਉਹ ਕਹਿੰਦੀ ਮੇਰੇ ਲਈ ਉਹ ਮਤਲਬ ਉਸ ਦਿਨ ਨਾ ਐਂ ਲੱਗਦਾ ਸੀ ਵੀ ਦੁਨੀਆ ਬਸ ਖਤਮ ਆ, ਵੀ ਕਿਸੇ ਲਈ ਕੋਈ ਜਗ੍ਹਾ ਨਹੀਂ ਹੈ ਨਾ। ਕਹਿੰਦੀ ਮੈਂ ਉਹਨੂੰ ਬੜੇ ਹੱਥ ਜੋੜੇ ਵੀ ਇਹਨੇ ਭੈਣੇ ਮੇਰੇ ਨਾਲ ਐਂ ਕੀਤਾ, ਗਲਤ ਕੀਤਾ, ਪਰ ਕਹਿੰਦੀ ਉਹਨੇ ਮੇਰੀ ਇੱਕ ਨਾ ਸੁਣੀ ਤੇ ਮੈਨੂੰ ਕਹਿੰਦੀ ਇਸੇ ਟਾਈਮ ਮੇਰੇ ਘਰੋਂ ਨਿਕਲ ਜਾ। ਕਹਿੰਦੀ ਮੈਂ ਆਪਦਾ ਚੱਕਿਆ ਬੈਗ ਤੇ ਰੋਂਦੀ ਉੱਥੋਂ ਵੀ ਨਿਕਲ ਗਈ। ਫਿਰ ਕਹਿੰਦੀ ਰੋਂਦੀ ਜਾਂਦੀ ਆ ਮੈਂ, ਸ਼ਾਮ ਦਾ ਵੇਲਾ, ਮੀਂਹ ਆ ਰਿਹਾ, 7 ਵਜੇ ਆ। ਕਹਿੰਦੀ ਮੈਂ ਰਸਤੇ 'ਚ ਨਾ ਆਪਦੇ ਆਪ ਨੂੰ ਇਹ ਸੋਚਦੀ ਜਾਂਦੀ ਆ ਵੀ ਅੱਜ ਕਿਹੜੇ ਖੂਹ ਟੋਭੇ ਵਿੱਚ ਡਿੱਗੂੰਗੀ ਮੈਂ, ਵੀ ਕਿੱਥੇ ਜਾਊਂਗੀ। ਕਹਿੰਦੀ ਤੁਰੀ ਜਾਂਦੀ ਆ ਤਾਂ ਰਸਤੇ 'ਚ ਨਾ ਬਾਜ਼ਾਰ 'ਚ ਹਨੇਰਾ ਹੋ ਜਾਂਦਾ ਤੇ ਅੱਗੋਂ ਦੋ ਲੋਫਰ ਜਿਹੇ ਮੁੰਡੇ ਆਉਂਦੇ ਆ ਬਾਈਕ 'ਤੇ, ਤੇ ਆਂਦੀ ਉਹ ਮੈਨੂੰ ਨਾ ਇਸ ਤਰ੍ਹਾਂ ਮਸ਼ਕਰੀਆਂ ਕਰਦੇ ਆ, ਛੇੜਦੇ ਆ। ਕਹਿੰਦੀ ਮੈਂ ਆਪਦਾ ਪੱਲਾ ਬਚਾ ਕੇ ਆਪਦਾ ਸਿਰ ਸੁਰ ਢੱਕਦੀ ਹਾਂ, ਚੰਗੀ ਤਰ੍ਹਾਂ ਚੁੰਨੀ ਸੈੱਟ ਕਰਦੀ ਹਾਂ। ਕਹਿੰਦੀ ਪਰ ਉਹ ਮੁੰਡੇ ਫਿਰ ਮੇਰੇ ਅੱਗੇ ਆ ਕੇ ਖੜ੍ਹ ਜਾਂਦੇ ਆ। ਕਹਿੰਦੀ ਜਦੋਂ ਮੈਂ ਦੇਖਦੀ ਹਾਂ ਤੇ ਉਹਨਾਂ ਨੇ ਮੇਰੀ ਚੁੰਨੀ ਨੂੰ ਹੱਥ ਪਾ ਲਿਆ। ਆਂਦੀ ਮੈਂ ਚੀਕ ਮਾਰੀ ਤੇ ਆਂਦੀ ਜਦੋਂ ਹੀ ਮੈਂ ਚੀਕ ਮਾਰ ਕੇ ਅੱਖਾਂ ਬੰਦ ਕੀਤੀਆਂ ਤੇ ਆਂਦੀ ਮੇਰੇ ਮੂਹਰੇ ਨਾ ਇੱਕ ਲੇਡੀ ਆ ਕੇ ਖੜ੍ਹ ਜਾਂਦੀ ਆ। ਆਂਦੀ ਉਹ ਕਾਫੀ ਉਮਰ ਦੀ ਹੁੰਦੀ ਆ ਤੇ ਆਂਦੀ ਉਹ ਮੁੰਡਿਆਂ ਦੇ ਨਾ ਥੱਪੜ ਮਾਰਦੀ ਆ ਤੇ ਉਹ ਮੁੰਡੇ ਉੱਥੋਂ ਹੀ ਦੌੜ ਜਾਂਦੇ ਆ। ਤੇ ਆਂਦੀ ਜਦੋਂ ਮੈਂ ਅੱਖਾਂ ਖੋਲ੍ਹਦੀ ਹਾਂ ਤਾਂ ਉਹ ਮੈਨੂੰ ਕਹਿੰਦੀ ਆ ਕਿ ਕੋਈ ਗੱਲ ਨਹੀਂ, ਤੂੰ ਘਬਰਾ ਨਾ, ਮੈਂ ਹੈਗੀ ਆ। ਤੇ ਕਹਿੰਦੀ ਮੈਨੂੰ ਗਲ ਨਾਲ ਲਾਉਂਦੀ ਆ ਤੇ ਉਹ ਕਹਿੰਦੀ ਆ ਕਿ ਤੂੰ ਚੱਲ ਮੇਰੇ ਨਾਲ। ਕਹਿੰਦੀ ਉਹ ਉਸੇ ਸ਼ਹਿਰ 'ਚ ਨਾ ਇੱਕ ਫਲੈਟ 'ਚ ਰਹਿੰਦੀ ਹੁੰਦੀ ਆ ਤੇ ਉਹ ਲੇਡੀ ਮੈਨੂੰ ਆਪਣੇ ਫਲੈਟ 'ਚ ਲੈ ਜਾਂਦੀ ਆ। ਤੇ ਕਹਿੰਦੀ ਜਾਣ ਸਾਰ ਰਾਤ ਦਾ ਵੇਲਾ, ਮੈਂ ਠੰਡ 'ਚ ਠਰ ਰਹੀ ਹੁੰਦੀ ਆ। ਕਹਿੰਦੀ ਮੈਨੂੰ ਉਹ ਕੌਫੀ ਦਾ ਕੱਪ ਬਣਾ ਕੇ ਪਿਆਉਂਦੀ ਆ ਤੇ ਨਾਲੇ ਮੇਰੇ ਨਾਲ ਗੱਲਾਂ ਕਰਦੀ ਆ ਵੀ ਮੈਂ ਇਸ ਟਾਈਮ ਆਉਂਦੀ ਆ ਜਦੋਂ ਤੇ ਮੈਂ ਡੇਲੀ ਕੌਫੀ ਜ਼ਰੂਰ ਪੀਂਦੀ ਆ। ਫਿਰ ਉਹ ਕਹਿੰਦੀ ਆ ਕਿ ਹੁਣ ਤੂੰ ਮੈਨੂੰ ਸਾਰੀ ਗੱਲ ਦੱਸ ਕੌਫੀ ਪੀਣ ਤੋਂ ਬਾਅਦ ਵੀ ਤੂੰ ਕੌਣ ਆ, ਕਿੱਥੋਂ ਆਈ ਆ ਤੇ ਕੀ ਮਜਬੂਰੀ ਆ ਨਾ। ਉਹ ਕਹਿੰਦੀ ਵੀ ਮੈਂ ਉਹਨੂੰ ਸਾਰੀ ਕਹਾਣੀ ਦੱਸਦੀ ਆ ਵੀ ਇਸ ਤਰ੍ਹਾਂ ਨਾ ਮੇਰੀ ਮੈਰਿਜ ਹੋਈ ਸੀ, ਵੀ ਐਵੇਂ ਐਵੇਂ ਮੇਰੇ ਨਾਲ ਹੋਇਆ, ਫਿਰ ਮੈਂ ਸਹੇਲੀ ਦੇ ਘਰ ਗਈ, ਸਹੇਲੀ ਦੇ ਘਰ ਵਾਲੇ ਨੇ ਮੇਰੇ ਨਾਲ ਐਂ ਗਲਤ ਕੀਤਾ ਤੇ ਕਹਿੰਦੀ ਮੈਂ ਹੁਣ ਮਜਬੂਰ ਹੋਈ ਪਈ ਸੀ। ਤੇ ਉਹ ਮੈਨੂੰ ਕਹਿੰਦੀ ਆ ਕਿ ਕੋਈ ਗੱਲ ਨਹੀਂ, ਤੈਨੂੰ ਮੈਂ ਜੋਬ ਵੀ ਦਵਾਵਾਂਗੀ, ਤੂੰ ਇੱਥੇ ਮੇਰੇ ਫਲੈਟ 'ਚ ਹੀ ਰਹਿ ਤੇ ਆਪਾਂ ਜੋ ਵੀ ਤੇਰੀ ਪ੍ਰੋਬਲਮ ਹੋਊਗੀ ਆਪਾਂ ਰਲ ਕੇ ਸੋਲਵ ਕਰਾਂਗੇ। ਕਹਿੰਦੀ ਮੈਨੂੰ ਉਹਦੇ 'ਤੇ ਵਿਸ਼ਵਾਸ ਆ ਜਾਂਦਾ ਪੂਰਾ। ਉਹ ਮੇਰੇ ਲਈ ਰੋਟੀ ਪਾਣੀ ਬਣਾਉਂਦੀ ਆ, ਸਵੇਰੇ ਕੰਮ 'ਤੇ ਜਾਂਦੀ, ਬਣਾ ਕੇ ਜਾਂਦੀ ਆ। ਕਹਿੰਦੀ 2 ਦਿਨਾਂ ਬਾਅਦ ਨਾ ਫਿਰ ਮੈਂ ਹਿੰਮਤ ਜਿਹੀ ਕਰਦੀ ਆ ਤੇ ਮੈਂ ਉਹਨੂੰ ਪੁੱਛਦੀ ਆ ਵੀ ਭੈਣੇ ਤੂੰ ਕੌਣ ਆ, ਵੀ ਮੈਨੂੰ ਤੂੰ ਕਿਵੇਂ ਬਚਾਇਆ, ਵੀ ਕੀ ਚੱਕਰ ਹੈ ਨਾ। ਉਹ ਫਿਰ ਮੈਨੂੰ ਆਪਦੀ ਇੱਕ ਕਹਾਣੀ ਦੱਸਦੀ ਆ, ਕਹਿੰਦੀ ਅੱਜ ਤੋਂ ਨਾ 15 ਸਾਲ ਪਹਿਲਾਂ ਮੇਰਾ ਵਿਆਹ ਹੋਇਆ ਸੀ ਇਸੇ ਤਰ੍ਹਾਂ, ਤੇ ਮੇਰੇ ਘਰ ਵਾਲੇ ਨੇ ਨਾ ਕਿਤੇ ਉਹਦੇ ਐਕਸਟਰਾ ਅਫੇਅਰ ਸੀਗੇ ਵੀ ਕਿਸੇ ਹੋਰ ਲੇਡੀ ਦੇ ਨਾਲ, ਤੇ ਆਂਦੀ ਮੈਨੂੰ ਛੱਡ ਕੇ ਉਹ ਚਲਾ ਗਿਆ ਸੀਗਾ। ਕਹਿੰਦੀ ਇਸੇ ਤਰ੍ਹਾਂ ਸੇਮ ਮੈਂ ਤੇਰੇ ਵਾਂਗੂ ਆਪਦਾ ਘਰ ਤਿਆਗਤਾ ਸੀਗਾ। ਘਰ ਤਿਆਗ ਕੇ ਤੇ ਕਹਿੰਦੀ ਮੈਂ ਨਾ ਇਹ ਸੋਚ ਲਿਆ ਸੀਗਾ ਵੀ ਮੇਰੇ ਵਰਗੀਆਂ ਕਿੰਨੀਆਂ ਕੁੜੀਆਂ ਹੋਣਗੀਆਂ ਤੇ ਮੈਂ ਉਹਨਾਂ ਦੀ ਜ਼ਿੰਦਗੀ ਨਹੀਂ ਖਰਾਬ ਹੋਣ ਦੇਣੀ। ਕਹਿੰਦੀ ਅੱਜ ਵੀ ਮੈਨੂੰ ਜੋ ਵੀ ਕੁੜੀ ਮਿਲਦੀ ਆ ਨਾ ਡਾਵਾਂ ਡੋਲ ਹੋਈ, ਮੈਂ ਉਹਨੂੰ ਆਪਦੇ ਘਰ ਲਿਆਉਂਦੀ ਆ, ਉਦੋਂ ਖਾਣਾ ਪੀਣਾ ਖਵਾਉਂਦੀ ਆ, ਕੰਮ ਦਵਾਉਂਦੀ ਆ, ਸੈੱਟ ਕਰਦੀ ਆ ਉਹਦੀ ਲਾਈਫ। ਕਹਿੰਦੀ ਹੁਣ ਮੈਂ ਸੋਚਦੀ ਆ ਵੀ ਮੈਂ ਵੀ ਸੋਚ ਰਹੀ ਸੀ ਵੀ ਉਸ ਟਾਈਮ ਰਾਤ ਦੇ ਹਨੇਰੇ 'ਚ ਉਹ ਦੋ ਮੁੰਡੇ ਤੇ ਤੁਸੀਂ ਇਕੱਲਿਆਂ ਨੇ ਉਹਨਾਂ ਦੇ ਥੱਪੜ ਮਾਰਿਆ, ਵੀ ਉਹ ਕੀ ਰੀਜ਼ਨ ਸੀ। ਉਹ ਕਹਿੰਦੀ ਆ ਨਾ ਕਿ ਮੈਂ ਇੱਕ ਸੇਵਾ ਸੁਸਾਇਟੀ ਵਜੋਂ ਕੰਮ ਕਰਦੀ ਆ ਤੇ ਮੇਰੇ ਨਾ ਪੁਲਿਸ ਨਾਲ ਕੰਟੈਕਟ ਹੁੰਦਾ, ਤੇ ਮੈਂ ਰਾਤ ਨੂੰ ਆਪਦੇ ਏਰੀਏ 'ਚ ਡੇਲੀ ਇਹ ਗੇੜਾ ਮਾਰਨ ਜਾਂਦੀ ਹੁੰਦੀ ਆ ਵੀ ਕਿਤੇ ਕਿਸੇ ਕੁੜੀ ਨਾਲ ਗਲਤ ਤਾਂ ਨਹੀਂ ਹੋ ਰਿਹਾ, ਕਿਸੇ ਦੇ ਕੋਈ ਲੇਡੀ ਨਾਲ ਗਲਤ ਤਾਂ ਨਹੀਂ ਹੋ ਰਿਹਾ। ਕਹਿੰਦੀ ਮੈਂ ਨਾ ਜਦੋਂ ਹੀ ਉਹ ਮੁੰਡਿਆਂ ਨੂੰ ਵੇਖਿਆ ਸੀ, ਮੈਂ ਪਹਿਲਾਂ ਫੋਨ ਕਰਤਾ ਸੀ ਪੁਲਿਸ ਨੂੰ, ਪੁਲਿਸ ਮਗਰ ਖੜੀ ਸੀ ਮੇਰੇ। ਕਹਿੰਦੀ ਮੈਂ ਤਾਂ ਹਿੰਮਤ ਕਰਕੇ ਥੱਪੜ ਮਾਰਿਆ ਸੀ। ਆਂਦੀ ਉਹ ਮੁੰਡੇ ਵੀ ਤਾਂ ਦੌੜ ਗਏ ਸੀ, ਉਹਨਾਂ ਨੂੰ ਪੁਲਿਸ ਦੀ ਗੱਡੀ ਦਿਸੀ ਸੀ। ਫਿਰ ਉਹ ਦੱਸਦੀ ਆ, ਕਹਿੰਦੀ ਉਹ ਮੈਨੂੰ ਪੁੱਛਦੀ ਆ ਕਿ ਹੁਣ ਤੂੰ ਮੈਨੂੰ ਦੱਸ ਕਿ ਤੇਰਾ ਸੁਪਨਾ ਕੀ ਸੀ ਵਿਆਹ ਤੋਂ ਪਹਿਲਾਂ। ਕਹਿੰਦੀ ਮੈਂ ਉਹਨੂੰ ਦੱਸਦੀ ਆ ਵੀ ਭੈਣੇ, ਮੇਰਾ ਇੱਕ ਸੁਪਨਾ ਸੀ ਜਿਹੜਾ ਅੱਜ ਤਾਈਂ ਮੈਂ ਕਿਸੇ ਨਾਲ ਸ਼ੇਅਰ ਨਹੀਂ ਕੀਤਾ। ਮੈਂ ਸੋਚਿਆ ਸੀ ਕਿ ਮੈਂ MBA ਕਰਨੀ ਆ। ਉਹ ਕਹਿੰਦੀ ਅੱਛਾ। ਕਹਿੰਦੀ ਮੈਂ ਜਿੰਨਾ ਚਿਰ ਜਿਉਂਦੀ ਆ, ਮੈਂ ਤੇਰੇ ਸਾਰੇ ਸੁਪਨੇ ਪੂਰੇ ਕਰੂੰਗੀ। ਕਹਿੰਦੀ ਮੇਰੀ ਨਾ ਨਾਨ ਅਟੈਂਡਿੰਗ MBA ਦੀ ਐਡਮਿਸ਼ਨ ਕਰਵਾ ਕੇ ਆਉਂਦੀ ਆ, ਉਹ ਮੇਰੇ ਨਾਲ ਜਾਂਦੀ ਆ। ਕਹਿੰਦੀ ਦਿਨ 'ਚ ਮੈਂ ਥੋੜਾ ਟਾਈਮ ਕਾਲਜ ਜਾਂਦੀ ਆ, ਸ਼ਾਮ ਨੂੰ ਮੈਨੂੰ ਕਹਿੰਦੀ ਉਹ ਕੰਮ ਦਵਾ ਦਿੰਦੀ ਆ ਨੇੜੇ ਘਰ ਦੇ ਕਿਸੇ ਸ਼ਾਪ ਤੇ। ਕਹਿੰਦੀ ਮੈਂ ਸ਼ਾਮ ਨੂੰ ਥੋੜਾ ਟਾਈਮ ਜੌਬ ਕਰਦੀ ਆ, ਓਨਾ ਕੁ ਮੈਂ ਆਪਦਾ ਖਰਚਾ ਪਾਣੀ ਕੱਢ ਲੈਂਦੀ ਆ। ਆਂਦੀ 3-4 ਸਾਲ ਇਦਾਂ ਹੀ 4 ਸਾਲ ਚੱਲਦੇ ਰਹਿੰਦੇ ਆ, ਮੇਰੀ MBA complete ਹੁੰਦੀ ਆ ਤੇ ਮੈਨੂੰ ਇੱਕ ਵਧੀਆ ਬਿਜ਼ਨਸ ਕੰਪਨੀ ਦੇ ਵਿੱਚ ਉਹ ਜੌਬ ਦਵਾਉਂਦੀ ਆ ਤੇ ਵੈਲ ਸੈਟਲਡ ਕਰਵਾ ਦਿੰਦੀ ਆ। ਕਹਿੰਦੀ ਹੁਣ ਮੇਰੀ ਇਸ ਕਹਾਣੀ ਨੂੰ 7 ਸਾਲ ਹੋ ਚੁੱਕੇ ਆ ਤੇ ਮੈਂ ਜੌਬ ਕਰ ਰਹੀ ਆ। ਕਹਿੰਦੀ ਜਦੋਂ ਮੈਂ ਜੌਬ ਕਰਦੀ ਆ ਤਾਂ ਉਹ ਮੈਨੂੰ ਪੁੱਛਦੀ ਆ ਕਿ ਅਗਰ ਤੇਰੀ ਲਾਈਫ ਦੇ ਵਿੱਚ ਕੋਈ ਐਵੇਂ ਦਾ ਮੁੰਡਾ ਹੋਵੇ ਜਾਂ ਕੋਈ ਐਵੇਂ ਦਾ ਸ਼ਖਸ ਹੋਵੇ ਵੀ ਜਿਹਦੇ ਨਾਲ ਤੂੰ ਦੁਬਾਰਾ ਤੋਂ ਜ਼ਿੰਦਗੀ ਸ਼ੁਰੂ ਕਰਨੀ ਚਾਹੁੰਦੀ ਆ। ਕਹਿੰਦੀ ਮੈਂ ਉਹਨੂੰ ਦੱਸਦੀ ਆ ਵੀ ਮੇਰੀ ਜ਼ਿੰਦਗੀ ਦਾ ਤਾਂ ਪਤਾ ਨਹੀਂ, ਵੀ ਮੇਰੇ ਨਾਲ ਨਾ ਇੱਕ ਆਫਿਸ 'ਚ ਲੜਕਾ ਤੇ ਵੀ ਮੈਨੂੰ ਉਹਦੇ ਨਾਲ ਰਹਿ ਕੇ ਵਧੀਆ ਲੱਗਦਾ। ਕਹਿੰਦੀ ਫਿਰ ਉਹ ਮੈਨੂੰ ਪੁੱਛਦੀ ਆ ਕਿ ਮੈਨੂੰ ਉਹ ਮੁੰਡੇ ਦਾ ਐਡਰੈਸ ਦੇ। ਜਦੋਂ ਉਹ ਮੁੰਡੇ ਦਾ ਐਡਰੈਸ ਦਿੱਤਾ ਜਾਂਦਾ, ਉਹਦੇ ਘਰ ਜਾਂਦੀ ਆ, ਮਾਂ ਪਿਓ ਨਾਲ ਗੱਲ ਕਰਦੀ ਆ, ਮੁੰਡਾ ਵਧੀਆ ਫੈਮਿਲੀ ਤੋਂ ਹੁੰਦਾ ਤੇ ਕਹਿੰਦੀ ਫਿਰ ਉਹ ਮੇਰਾ ਉਹਦੇ ਨਾਲ ਵਿਆਹ ਕਰਨ ਬਾਰੇ ਸੋਚਦੀ ਆ। ਲੇਕਿਨ ਕਹਿੰਦੀ ਜਦੋਂ ਮੈਂ ਉਹਨੂੰ ਸਾਰੀ ਕਹਾਣੀ ਦੱਸਦੀ ਆ ਤਾਂ ਦੂਜੇ ਪਾਸੇ ਮੈਂ ਆਪਦੀ ਪਿਛਲੀ ਲਾਈਫ 'ਚ ਫੇਰ ਚਲੀ ਜਾਂਦੀ ਆ, ਕਿਉਂਕਿ ਮੇਰੀ ਪਿਛਲੀ ਲਾਈਫ 'ਚ ਮੇਰਾ ਡਿਵੋਰਸ ਨਹੀਂ ਹੋਇਆ ਹੁੰਦਾ, ਤਲਾਕ ਨਹੀਂ। ਕਹਿੰਦੀ ਮੈਂ ਆਪਦੇ ਘਰ ਵਾਲੇ ਨੂੰ ਇੱਕ ਮੈਸੇਜ ਲਾਉਂਦੀ ਆ ਕਿ ਮੈਨੂੰ ਤਲਾਕ ਚਾਹੀਦਾ।
ਕਹਿੰਦੀ ਮੇਰੇ ਘਰ ਵਾਲਾ ਕਹਿੰਦਾ ਕਿ ਮੈਂ ਤੈਨੂੰ ਤਲਾਕ ਨਹੀਂ ਦੇ ਸਕਦਾ। ਕਹਿੰਦੀ ਫਿਰ ਉਹ ਜਿਹੜੀ ਲੇਡੀ ਹੁੰਦੀ ਆ ਨਾ, ਉਦੋਂ ਵੀ ਇੱਕ ਮੇਰਾ ਮਾਂ ਪਿਓ ਬਣ ਕੇ ਉਹ ਮੇਰੇ ਨਾਲ ਖੜ੍ਹਦੀ ਆ। ਕਹਿੰਦੀ ਉਹ ਮੇਰੇ ਘਰ ਵਾਲੇ ਕੋਲ ਸਾਡੇ ਘਰ ਜਾਂਦੀ ਆ ਤੇ ਉਹ ਕਹਿੰਦੀ ਆ ਕਿ ਅਗਰ ਤੁਸੀਂ 5 ਸਾਲ ਤੋਂ ਇਕੱਠੇ ਨਹੀਂ ਰਹਿ ਰਹੇ ਤੇ ਅਗਰ ਤੂੰ ਉਹਨੂੰ ਆਪਦੀ ਵਾਈਫ ਨਹੀਂ ਮੰਨਦਾ, ਤੂੰ ਉਹਦਾ ਦੁੱਖ ਸੁੱਖ, ਉਹਦਾ ਖਰਚਾ ਪਾਣੀ ਕੁਛ ਨਹੀਂ ਦੇ ਰਿਹਾ, ਇਹਦਾ ਮਤਲਬ ਤਾਂ ਤੂੰ ਉਹਦੇ ਲਈ ਕੁਛ ਨਹੀਂ ਆ। ਤੇ ਮੈਂ ਕਹਿੰਦੀ ਤੇਰੀ ਜਿੱਥੇ ਤੂੰ ਜੋਬ ਕਰਦਾ ਵਰਕ ਪਲੇਸ 'ਤੇ ਜਾ ਕੇ ਕੰਪਲੇਂਟ ਪਾਵਾਂਗੀ ਅੱਜ ਹੀ ਕਿ ਤੂੰ ਉਸ ਨੂੰ ਮਤਲਬ ਇੱਕ ਤਰ੍ਹਾਂ ਨਾਲ ਹਰਾਸਮੈਂਟ ਕਰ ਰਿਹਾ ਉਸਦੀ, ਆਪਣੀ ਵਾਈਫ ਦੀ। ਕਹਿੰਦੀ ਉਹ ਮੇਰੇ ਘਰ ਵਾਲੇ ਨੂੰ ਇੰਨਾ ਕੁ ਡਰਾ ਦਿੰਦੀ ਆ ਨਾ ਕਿ ਉਹ ਦੂਸਰੇ ਦਿਨ ਹੀ ਮੈਨੂੰ ਡਿਵੋਰਸ ਪੇਪਰ ਭੇਜ ਦਿੰਦਾ ਤੇ ਆਂਹਦੀ ਮੈਂ ਸਾਈਨ ਕਰ ਦਿੰਦੀ ਹਾਂ ਤੇ 10-15 ਦਿਨਾਂ ਬਾਅਦ ਮੇਰੇ ਉਹ ਜੋ ਮੁੰਡਾ ਜਿਹਦੇ ਨਾਲ ਮੈਂ ਰਹਿਣਾ ਚਾਹੁੰਦੀ ਹੁੰਦੀ, ਉਹਦੇ ਨਾਲ ਮੇਰੀ ਮੈਰਿਜ ਕਰਵਾ ਦਿੰਦੀ ਆ। ਕਹਿੰਦੀ ਅੱਜ ਮੇਰੀ ਮੈਰਿਜ ਨੂੰ ਵੀ 2-3 ਸਾਲ ਹੋ ਗਏ ਆ, ਅਸੀਂ ਬਹੁਤ ਖੁਸ਼ੀ-ਖੁਸ਼ੀ ਆਪਦੇ ਪਰਿਵਾਰ 'ਚ ਰਹਿ ਰਹੇ ਹਾਂ। ਤੇ ਕਹਿੰਦੀ ਉਹ ਭੈਣ ਜਿਹਦਾ ਮੈਂ ਸਾਰੀ ਉਮਰ ਦੇਣ ਨਹੀਂ ਦੇ ਸਕਦੀ, ਉਹ ਅੱਜ ਵੀ ਮੈਨੂੰ ਮਾਂ ਪਿਓ ਵਾਂਗ ਲੋਹੜੀ, ਦੀਵਾਲੀ, ਦਿਨ ਤਿਉਹਾਰ 'ਤੇ ਮੈਨੂੰ ਗਿਫਟ ਦੇ ਕੇ ਜਾਂਦੀ ਆ ਤੇ ਮੈਨੂੰ ਹਰ ਟਾਈਮ ਕਹਿੰਦੀ ਆ ਕਿ ਕਦੇ ਵੀ ਗਲਤ ਕਦਮ ਨਹੀਂ ਚੁੱਕਣਾ, ਜਦੋਂ ਵੀ ਕੋਈ ਪ੍ਰੋਬਲਮ ਆਵੇ ਜਾਂ ਜਦੋਂ ਵੀ ਦਿਲ 'ਚ ਚਾਹਵੇ ਕਿ ਕੋਈ ਕੰਮ ਕਰਨ ਦੀ ਇੱਛਾ ਤਾਂ ਇੱਕ ਵਾਰੀ ਮੇਰੇ ਨਾਲ ਜ਼ਰੂਰ ਕੰਟੈਕਟ ਕਰਨਾ। ਕਹਿੰਦੀ ਮੈਂ ਸੋਚਦੀ ਹਾਂ ਕਿ ਦੁਨੀਆ 'ਤੇ ਐਸੇ ਫਰਿਸ਼ਤੇ ਵੀ ਹੁੰਦੇ ਆ ਜਿਹੜੇ ਬਿਨਾਂ ਕਿਸੇ ਰਿਸ਼ਤੇ ਤੋਂ, ਬਿਨਾਂ ਕਿਸੇ ਖੂਨ ਦੀ ਸਾਂਝ ਤੋਂ ਵੀ ਇਨਸਾਨ ਨੂੰ ਪਾਰ ਲਾ ਦਿੰਦੇ ਆ। ਕਹਿੰਦੀ ਉਹ ਮੇਰੇ ਲਈ ਇੱਕ ਜਾਗਦੀ ਜ਼ਿੰਦਗੀ ਮਿਸਾਲ ਸੀਗੀ, ਜਿਹੜੀ ਕਿ ਮੇਰੇ ਨਾਲ ਹਰ ਪੈਰ ਪੈਰ 'ਤੇ 7-8 ਸਾਲਾਂ ਵਿੱਚ ਖੜ੍ਹੀ ਆ। ਤੇ ਆਂਹਦੀ ਇਹੋ ਜਿਹੀਆਂ ਭੈਣਾਂ ਸਮਾਜ ਵਿੱਚ ਜ਼ਰੂਰ ਹੋਣੀਆਂ ਚਾਹੀਦੀਆਂ, ਜਿਹੜੀਆਂ ਸਾਡੇ ਵਰਗੀਆਂ ਡਾਵਾਂ ਡੋਲ ਹੋਈਆਂ ਕੁੜੀਆਂ ਨੂੰ ਕਿਸੇ ਰਾਹ ਪਾ ਸਕਣ। ਇਹ ਸੀ ਜੀ ਅੱਜ ਦੀ ਕਹਾਣੀ। ਕੱਲ੍ਹ ਨਵੀਂ ਕਹਾਣੀ ਨਾਲ ਹਾਜ਼ਰ ਹੋਵਾਂਗੇ। ਕਹਾਣੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਲਈ ਧੰਨਵਾਦ ਜੀ।